Waheguru ji ਕਾ khalsa, waheguru ਜੀ ਕੀ ਫਤਿਹ।
ਭੈਰੋ ਮਹੱਲਾ ਤੀਜਾ। ਸੋ ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਪਰਮਾਦਤਾਈ ਦੀ ਨੀਂਦ ਵਿੱਚ ਸੁੱਤੇ ਹੋਇਆਂ ਦੀ ਹਾਲਤ ਦੱਸ ਕੇ ਗਿਆਨ ਜਾਗਰਤ ਵਿੱਚ ਜਾਗਣ ਵਾਲਿਆਂ ਬਾਬਤ ਉਪਦੇਸ਼ ਕਥਨ ਕਰਦੇ ਹਨ। ਜੋਗੀ ਗ੍ਰਿਹੀ ਪੰਡਿਤ ਭੇਖਧਾਰੀ, ਇਹ ਸੂਤੇ ਆਪਣੇ ਅਹੰਕਾਰੀ। ਜੋ ਜੋਗੀ ਜੋਗ ਮਤ ਵਾਲੇ ਸਿੱਧ ਆਦਿ ਗ੍ਰਿਹੀ ਗ੍ਰਸਤੀ ਪੰਡਿਤ ਵਿਦਵਾਨ ਅਤੇ ਭੇਖਧਾਰੀ ਭੇਖਾਂ ਨੂੰ ਧਾਰਨ ਵਾਲੇ ਹਨ। ਪਾਤਸ਼ਾਹ ਫਰਮਾਉਂਦੇ ਇਹ ਸਾਰੇ ਹੀ ਆਪਣੇ ਆਪੋ ਆਪਣੇ ਅਹੰਕਾਰੀ ਅਭਿਮਾਨ ਵਿੱਚ ਹੀ ਸੁੱਤੇ ਹੋਏ ਆ ਵਾ ਹੰਕਾਰ ਕਰਕੇ ਮੋਹ ਅਗਿਆਨ ਦੀ ਨੀਂਦ ਵਿੱਚ ਸੁੱਤੇ ਹੋਏ ਆ। ਮਾਇਆ ਮਦ ਮਾਤਾ ਰਹਿਆ ਸੋਏ, ਜਾਗਤ ਰਹੈ ਨ ਮੂਸੈ ਕੋਇ। ਰਹਾਉ। ਇਹ ਜੀਵ ਮਾਇਆ ਦੇ ਮਦ ਨਸ਼ੇ ਵਿੱਚ ਮਾਤਾ ਮਸਤ ਹੋਇਆ ਵਿਦਿਆ ਦੀ ਨੀਂਦ ਵਿੱਚ ਸੌਂ ਰਿਹਾ ਹੈ, ਪਰ ਜੋ ਜਾਗਦਾ ਰਹਿੰਦਾ ਉਹ ਕੋਈ ਚੋਰਾਂ ਕਰਕੇ ਮੂਸੈ ਲੁੱਟਿਆ ਨਹੀਂ ਜਾਂਦਾ। ਵਾ ਜੋ ਗਿਆਨ ਅਵਸਥਾ ਵਿੱਚ ਜਾਗਦਾ ਰਹਿੰਦਾ ਉਹ ਕੋਈ ਕਾਮ ਕ੍ਰੋਧ ਰੂਪੀ ਚੋਰਾਂ ਕਰਕੇ ਲੁੱਟਿਆ ਨਹੀਂ ਜਾਂਦਾ। ਰਹਾਉ। ਸੋ ਜਾਗੈ ਜਿਸ ਸਤਿਗੁਰ ਮਿਲੈ, ਪੰਚ ਦੂਤ ਉਹ ਵਸਗਤ ਕਰੈ। ਪਰ ਗਿਆਨ ਅਵਸਥਾ ਵਿੱਚ ਉਹ ਹੀ ਜਾਗਦਾ ਜਿਸ ਨੂੰ ਸਤਿਗੁਰੂ ਮਿਲਦਾ ਹੈ। ਫਿਰ ਪੰਚ ਦੂਤ ਪੰਜ ਕਾਮ ਕ੍ਰੋਧ ਰੂਪੀ ਵੈਰੀਆਂ ਨੂੰ ਉਹ ਮਨੁੱਖ ਆਪਣੇ ਵਸਗਤ ਕਹੀਏ ਅਧੀਨ ਕਰ ਲੈਂਦਾ ਹੈ ਵਾ ਇਹਨਾਂ ਵਿਕਾਰਾਂ ਦੀ ਗਤ ਚਾਲ ਆਪਣੇ ਵਸ ਵਿੱਚ ਕਰ ਲੈਂਦਾ ਹੈ। ਸੋ ਜਾਗੈ ਜੋ ਤਤ ਵਿਚਾਰੈ, ਆਪ ਮਰੈ ਅਵਰਾ ਨਹਿ ਮਾਰੈ। ਉਹ ਹੀ ਗਿਆਨ ਅਵਸਥਾ ਵਿੱਚ ਜਾਗਦਾ ਜਿਹੜਾ ਤਤ ਸਰੂਪ ਦੀ ਵਿਚਾਰ ਕਰਦਾ ਹੈ ਅਤੇ ਆਪ ਦੇਹ ਅਭਿਮਾਨ ਵੱਲੋਂ ਮਰਦਾ ਹੈ ਤੇ ਹੋਰਨਾਂ ਨੂੰ ਦੁੱਖ ਦੇਣ ਰੂਪ ਨਹੀਂ ਮਾਰਦਾ। ਸੋ ਜਾਗੈ ਜੋ ਏਕੈ ਜਾਣੈ, ਸੋ ਜਾਗੈ ਜੋ ਏਕੋ ਜਾਣੈ, ਪਰ ਕਿਰਤ ਛੋਡੈ ਤਤ ਪਛਾਣੈ। ਉਹ ਹੀ ਮਨੁੱਖ ਗਿਆਨ ਅਵਸਥਾ ਵਿੱਚ ਜਾਗਦਾ ਜਿਹੜਾ ਗੁਰਾਂ ਦੁਆਰਾ ਇੱਕ ਪਰਮਾਤਮਾ ਨੂੰ ਸਭਨਾਂ ਵਿੱਚ ਹੀ ਵਿਆਪਕ ਜਾਣ ਲੈਂਦਾ। ਫੇਰ ਪ੍ਰਕਿਰਤ ਮਾਇਆ ਦੀ ਵਾਸ਼ਨਾ ਛੱਡ ਕਰਕੇ ਤਤ ਸਰੂਪ ਨੂੰ ਪਛਾਣਦਾ ਹੈ। ਚਹੁ ਵਰਨਾਂ ਵਿੱਚ ਜਾਗੈ ਕੋਇ, ਜਮੈ ਕਾਲੈ ਤੇ ਛੂਟੈ ਸੋਇ। ਵਰਨਾ ਚਾਰ ਵਰਨ ਬ੍ਰਾਹਮਣ ਖੱਤਰੀ ਸੂਦ ਵੈਸ਼ ਵਿੱਚੋਂ ਕੋਈ ਵਿਰਲਾ ਹੀ ਗਿਆਨ ਅਵਸਥਾ ਵਿੱਚ ਜਾਗਦਾ। ਜੋ ਜਾਗ ਪੈਂਦਾ ਉਹ ਕਾਲੈ ਕਾਲ ਕਰਨ ਵਾਲੇ ਜਮੈ ਜਮਰਾਜ ਤੋਂ ਛੁੱਟ ਜਾਂਦਾ ਹੈ। ਕਹਿਤ ਨਾਨਕ ਜਨ ਜਾਗੈ ਸੋਏ, ਗਿਆਨ ਅੰਜਨ ਜਾ ਕੀ ਨੇਤਰੀ ਹੋਏ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਮਨੁੱਖ ਹੀ ਅਵਿਦਿਆ ਮੋਹ ਦੀ ਨੀਂਦ ਤੋਂ ਜਾਗਦਾ, ਜਿਸ ਦੀਆਂ ਮਨ ਬੁੱਧ ਰੂਪੀ ਨੇਤਰੀ ਅੱਖਾਂ ਵਿੱਚ ਜਗਤ ਰੂਪੀ ਸਲਾਈਆਂ ਨਾਲ ਗਿਆਨ ਰੂਪੀ ਅੰਜਨ ਸੁਰਮਾ ਪਿਆ ਹੁੰਦਾ। ਭੈਰੋ ਮਹਲਾ ਤੀਜਾ। ਜਾ ਕਉ ਰਾਖੈ ਆਪਣੀ ਸਰਣਾਈ, ਸਾਚੇ ਲਾਗੈ ਸਾਚਾ ਫਲ ਪਾਈ। ਹੇ ਭਾਈ, ਜਿਸ ਮਨੁੱਖ ਨੂੰ ਪ੍ਰਭੂ ਆਪ ਦੀ ਸ਼ਰਨ ਵਿੱਚ ਰੱਖਦਾ ਹੈ, ਉਹ ਸੱਚੇ ਨਾਮ ਦੇ ਜਪਣ ਵਿੱਚ ਲੱਗਾ ਹੈ ਅਤੇ ਸੱਚਾ ਬ੍ਰਹਮ ਗਿਆਨ ਰੂਪੀ ਫਲ ਪਾਉਣਾ ਕਰਦਾ ਹੈ। ਰੇ ਜਨ ਕੈ ਸਿਉ ਕਰਹੁ ਪੁਕਾਰਾ, ਹੁਕਮੇ ਹੋਆ ਹੁਕਮੇ ਵਰਤਾਰਾ। ਰਹਾਉ। ਰੇ ਤੋਂ ਭਾਵ ਹੇ ਜਨ ਪੁਰਖਾ, ਪ੍ਰਭੂ ਤੋਂ ਬਿਨਾਂ ਹੋਰ ਕਿਸ ਦੇਵੀ ਦੇਵਤਿਆਂ ਦੇ ਕੋਲ ਪੁਕਾਰ ਫਰਿਆਦ ਕਰਦਾ ਹੈ? ਇਹ ਪ੍ਰਮਾਤਮਾ ਦੇ ਹੁਕਮ ਵਿੱਚ ਹੀ ਸਾਰਾ ਸੰਸਾਰ ਪੈਦਾ ਹੋਇਆ ਪਿਆ ਅਤੇ ਹੁਕਮ ਵਿੱਚ ਹੀ ਸਾਰਾ ਵਰਤਾਰਾ ਵਰਤ ਰਿਹਾ। ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਆ। ਇਹੋ ਆਕਾਰ ਤੇਰਾ ਹੈ ਧਾਰਾ, ਖਿਨ ਮਹਿ ਬਿਨਸੈ ਕਰਤ ਨ ਲਾਗੈ ਬਾਰਾ। ਹੇ ਪੁਰਖਾ, ਜਿਸ ਪਰਮਾਤਮਾ ਨੇ ਤੇਰਾ ਇਹ ਸਰੀਰ ਇਸ ਦਾ ਆਕਾਰ ਧਾਰਨ ਕੀਤਾ ਆ, ਉਹ ਸਰੀਰ ਇੱਕ ਛਿਨ ਵਿੱਚ ਹੀ ਨਾਸ਼ ਹੋ ਜਾਵੇਗਾ ਤੇ ਉਸ ਪਰਮਾਤਮਾ ਨੂੰ ਤੇਰਾ ਸਰੀਰ ਨਾਸ਼ ਕਰਦਿਆਂ ਬਾਰਾ ਕਹੀਏ ਦੇਰ ਨਹੀਂ ਲੱਗਦੀ। ਅਥਵਾ ਜੇਕਰ ਗੁਰਾਂ ਦਾ ਉਪਦੇਸ਼ ਧਾਰਨ ਕਰੇਗਾ ਤਦੋਂ ਤੇਰਾ ਦੇਹ ਅਭਿਮਾਨ ਛਿਨ ਵਿੱਚ ਹੀ ਨਾਸ਼ ਹੋ ਜਾਏਗਾ ਅਤੇ ਫਿਰ ਬ੍ਰਹਮ ਗਿਆਨ ਪ੍ਰਾਪਤ ਕਰਦਿਆਂ ਦੇਰ ਨਹੀਂ ਲੱਗੇਗੀ। ਕਰ ਪ੍ਰਸਾਦ ਇੱਕ ਖੇਲ ਦਿਖਾਇਆ, ਗੁਰ ਕਿਰਪਾ ਤੇ ਪਰਮ ਪਦ ਪਾਇਆ। ਪਰਮਾਤਮਾ ਨੇ ਆਪਦੀ ਕਿਰਪਾ ਪ੍ਰਸਾਦ ਮਿਹਰ ਕਰਕੇ ਜਿਸ ਨੂੰ ਇਹ ਸੰਸਾਰ ਇੱਕ ਖੇਡ ਵਾਂਗ ਮਿਥਿਆ ਰੂਪ ਕਰਕੇ ਵਿਖਾਇਆ ਹੈ ਤੇ ਵਿਖਾਉਣਾ ਕੀਤਾ ਹੈ, ਕਹਿੰਦੇ ਉਸਨੇ ਗੁਰਾਂ ਦੀ ਕਿਰਪਾ ਮਿਹਰ ਤੋਂ ਪਰਮ ਪਦ ਵੱਡੀ ਕੈਵਲ ਮੋਖ ਰੂਪੀ ਪਦਵੀ ਨੂੰ ਪਾਉਣਾ ਕੀਤਾ ਹੈ। ਕਹਿਤ ਨਾਨਕ ਮਾਰ ਜੀਵਾਲੇ ਸੋਇ, ਐਸਾ ਬੂਝੋ ਭਰਮ ਨ ਭੂਲੋ ਕੋਇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਹ ਪ੍ਰਮਾਤਮਾ ਆਪ ਹੀ ਪਰਾਲਬਧ ਪੂਰੀ ਹੋਈ ਤੋਂ ਮਾਰਨ ਵਾਲਾ ਤੇ ਜੀਵਾਂ ਦੀ ਵਾਸ਼ਨਾ ਕਰਕੇ ਜਿਵਾਲਣਾ ਕਰਦਾ ਹੈ, ਵਾ ਜੀਵਤ ਭਾਵ ਤੋਂ ਮਾਰ ਕੇ ਆਪਣੇ ਸਰੂਪ ਵਿੱਚ ਜਿਵਾਲਣ ਵਾਲਾ ਹੈ। ਹੇ ਭਾਈ, ਅਜਿਹਾ ਸਿਧਾਂਤ ਬੂਝੋ ਸਮਝਣਾ ਕਰੋ, ਐਵੇਂ ਭਰਮ ਵਿੱਚ ਕੋਈ ਵੀ ਭੁੱਲਣਾ ਨਾ ਕਰੋ। ਭੈਰੋ ਮਹੱਲਾ ਤੀਜਾ। ਇਸ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਪਰਮਾਤਮਾ ਦੀ ਉਪਾਸਨਾ ਕਰਨ ਵਾਲਿਆਂ ਨੂੰ ਪ੍ਰਭੂ ਵਿੱਚ ਪ੍ਰੇਮ ਲਾਉਣ ਦਾ ਢੰਗ ਦੱਸਦੇ। ਮੈਂ ਕਾਮਣ ਮੇਰਾ ਕੰਤ ਕਰਤਾਰ, ਜਿਹਾ ਕਰਾਏ ਤੇਹਾ ਕਰੀ ਸੀਗਾਰ।
ਹੇ ਉੱਤਮ ਸਖੀ, ਮੈਂ ਕਾਮਣ ਇਸਤਰੀ ਦੀ ਨਿਆਈਂ ਹਾਂ ਅਤੇ ਮੇਰਾ ਕੰਤ ਪਤੀ ਕਰਤਾਰ ਪਰਮਾਤਮਾ ਹੈ, ਜਿਸ ਦੇ ਵਿੱਚ ਕਰ ਹੱਥ ਵਿੱਚ ਤਾਰ ਸਾਰੇ ਜੀਵਾਂ ਦੀ ਜਿਹੜੀ ਤਾਰ ਹੈ ਉਸ ਦੇ ਹੱਥ ਵਿੱਚ। ਮੈਂ ਤੇਹਾ ਉਹੋ ਜਿਹਾ ਗਿਆਨ ਭਗਤੀ ਸਾਧਨਾ ਦਾ ਸ਼ਿੰਗਾਰ ਸ਼ਿੰਗਾਰ ਕਰਦੀ ਜਿਹੋ ਜਿਹਾ ਉਹ ਪਤੀ ਪਰਮਾਤਮਾ ਮੇਰੇ ਪਾਸੋਂ ਕਰਾਉਂਦਾ ਹੈ। ਜਾਂ ਤਿਸ ਭਾਵੈ ਤਾਂ ਕਰੇ ਭੋਗ, ਤਨ ਮਨ ਸਾਚੇ ਸਾਹਿਬ ਜੋਗ। ਰਹਾਉ। ਜਦੋਂ ਉਸ ਪ੍ਰਭੂ ਨੂੰ ਭਾਉਂਦਾ ਹੈ ਤਦੋਂ ਆਪਣੇ ਵਿੱਚ ਅਭੇਦ ਕਰਨ ਨੂੰ ਭੋਗ ਆਨੰਦ ਦੇਣਾ ਕਰਦਾ ਹੈ ਵਾ ਬ੍ਰਹਮਾ ਆਨੰਦ ਰੂਪੀ ਭੋਗ ਪ੍ਰਾਪਤ ਹੁੰਦਾ ਹੈ। ਇਸ ਕਰਕੇ ਤਨ ਸਰੀਰ ਤੇ ਮਨ ਹਿਰਦਾ ਸੱਚੇ ਸਾਹਿਬ ਮਾਲਕ ਦੇ ਜੋਗ ਜੋਗਾ ਹੀ ਕਰ ਦਿੱਤਾ ਹੈ ਵਾ ਤਨ ਮਨ ਕਰਕੇ ਵਾਹਿਗੁਰੂ ਦੇ ਵਿੱਚ ਜੋਗ ਜੁੜੀ ਰਹਿੰਦੀ ਹਾਂ। ਰਹਾਉ। ਉਸਤਤ ਨਿੰਦਾ ਕਰੇ ਕਿਆ ਕੋਈ, ਜਾਂ ਆਪੇ ਵਰਤੈ ਏਕੋ ਸੋਈ। ਹਾਂ, ਕਹਿੰਦੇ ਉਸਤਤ ਵਡਿਆਈ ਤੇ ਨਿੰਦਾ ਅਪਕੀਰਤੀ ਕੋਈ ਕੀ ਕਰ ਸਕਦਾ, ਜਦੋਂ ਉਸਤਤ ਤੇ ਨਿੰਦਿਆ ਵਾਲਿਆਂ ਵਿੱਚ ਸੋਈ ਉਹ ਇੱਕੋ ਪ੍ਰਮਾਤਮਾ ਆਪ ਹੀ ਵਰਤ ਰਿਹਾ। ਗੁਰ ਪ੍ਰਸਾਦੀ ਪਿਰਮ ਕਸਾਈ, ਮਿਲਾਉਗੀ ਦਿਆਲ ਪੰਚ ਸ਼ਬਦ ਵਜਾਈ। ਗੁਰਾਂ ਦੀ ਪ੍ਰਸਾਦੀ ਕਿਰਪਾ ਦੁਆਰਾ ਮੈਨੂੰ ਕਹਿੰਦੇ ਪਿਰਮ ਪਿਆਰੇ ਪਤੀ ਦੇ ਪ੍ਰੇਮ ਦੀ ਕਸਾਈ ਹੁੰਦਾ ਖਿੱਚ ਪਈ। ਮੈਂ ਪੰਚ ਸੰਤ ਜਨਾਂ ਦੇ ਉਪਦੇਸ਼ ਨੂੰ ਵਜਾਈ ਵਜਾ ਭਾਵ ਧਾਰਨ ਕਰਕੇ ਦਿਆਲੂ ਪ੍ਰਭੂ ਨੂੰ ਮਿਲਾਂਗੀ। ਵਾ ਦਸਮ ਦਵਾਰ ਵਿੱਚ ਪੰਚ ਸ਼ਬਦ ਤਤ ਵ੍ਰਿਤ ਘਨ ਨਾਦ ਤੇ ਸੁਖਰ ਆਦਿ ਨੂੰ ਵਜਾ ਕੇ ਦਿਆਲੂ ਪ੍ਰਭੂ ਦੀ ਚੇਤਨ ਦੀ ਲਾਟ ਨਾਲ ਮਿਲਾਂਗੀ। ਭਨਤ ਨਾਨਕ ਕਰੇ ਕਿਆ ਕੋਇ, ਜਿਸਨੋ ਆਪ ਮਿਲਾਵੈ ਸੋ। ਸਤਿਗੁਰੂ ਸਾਹਿਬ ਜੀ ਭਨਤ ਹੁੰਦਾ ਉਚਾਰਨ ਕਰਦੇ ਆ ਕਿ ਕੋਈ ਜੀਵ ਉਸ ਮਨੁੱਖ ਦਾ ਕੀ ਵਿਗਾੜ ਕਰ ਸਕਦਾ ਹੈ ਜਿਸ ਨੂੰ ਉਹ ਪਤੀ ਪ੍ਰਭੂ ਆਪ ਗੁਰਾਂ ਦੁਆਰਾ ਆਪਣੇ ਨਾਲ ਮੇਲ ਲੈਂਦਾ। ਭੈਰਉ ਮਹੱਲਾ ਤੀਜਾ। ਹੁਣ ਇਸ ਸ਼ਬਦ ਵਿੱਚ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਮੁਨੀ ਦੇ ਲੱਖਣ ਦੱਸਦੇ ਹੋਏ ਉਪਦੇਸ਼ ਦਾ ਬਖਸ਼ਦੇ ਆ। ਸੋ ਮੁਨ ਜੇ ਮਨ ਕੀ ਦੁਬਿਧਾ ਮਾਰੇ, ਦੁਬਿਧਾ ਮਾਰ ਬ੍ਰਹਮ ਵਿਚਾਰੇ। ਹੇ ਭਾਈ, ਉਹ ਹੀ ਮੁਨੀ ਮੰਨਣਸ਼ੀਲ ਮਹਾਤਮਾ ਜਿਹੜਾ ਆਪਣੇ ਮਨ ਦੀ ਦੁਬਿਧਾ ਦੁਭਾਂਤੀ ਦਵੈਤ ਨੂੰ ਮਾਰਦਾ, ਫਿਰ ਦੁਬਿਧਾ ਦਵੈਤ ਨੂੰ ਮਾਰ ਕੇ ਇੱਕ ਬ੍ਰਹਮ ਪਰਮਾਤਮਾ ਨੂੰ ਵਿਚਾਰਨਾ ਕਰਦਾ ਹੈ। ਇਸ ਮਨ ਕਉ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨਉ ਨਿਧ ਪਾਈ। ਰਹਾਉ।
ਹੇ ਭਾਈ, ਕੋਈ ਇਸ ਮਨ ਨੂੰ ਵੀ ਖੋਜਣਾ ਕਰੋ। ਮਨ ਨੂੰ ਖੋਜਣ ਨਾਲ ਹੀ ਨੌ ਨਿਧਾਂ ਦੇ ਦੇਣ ਵਾਲਾ ਨਾਮ ਪ੍ਰਾਪਤ ਕਰੀਦਾ। ਅਥਵਾ ਗੁਰਾਂ ਦੇ ਮਨ ਮੰਤਰ ਉਪਦੇਸ਼ ਨੂੰ ਖੋਜਣਾ ਕਰੋ ਵਾ ਮਨ ਸ਼੍ਰੋਮਣੀ ਪ੍ਰਮਾਤਮਾ ਦੀ ਖੋਜ ਕਰੋ। ਉਸ ਦੀ ਪ੍ਰਾਪਤੀ ਨਾਮ ਹੈ। ਨਾਮ ਦੁਆਰਾ ਨੌ ਗੋਲਕਾਂ ਰੂਪੀ ਨਿਧਾਂ ਦੇ ਆਧਾਰ ਪ੍ਰਮਾਤਮਾ ਨੂੰ ਪਾ ਲਵੋਗੇ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਆ। ਮੂਲ ਮੋਹ ਕਰ ਕਰਤੈ ਜਗਤ ਉਪਾਇਆ, ਮਮਤਾ ਲਾਇ ਭਰਮ ਭੋਲਾਇਆ। ਮੋਹ ਅਗਿਆਨ ਨੂੰ ਮੂਲ ਮੁੱਢ ਬਣਾ ਕਰਕੇ ਕਰਤੈ ਕਰਤਾ ਪੁਰਖ ਨੇ ਵਾ ਮੁੱਢ ਰੂਪ ਪ੍ਰਮਾਤਮਾ ਨੇ ਮੋਹ ਆਦਿ ਵਿਕਾਰ ਪੈਦਾ ਕਰਕੇ ਇਹ ਜਗਤ ਸੰਸਾਰ ਪੈਦਾ ਕੀਤਾ ਹੈ। ਵਾ ਕਰਤਾ ਪੁਰਖ ਨੇ ਮੂਲ ਕਾਰਨ ਜੋ ਮਾਇਆ ਹੈ ਉਸ ਵਿੱਚ ਮੋਹ ਲਾ ਕੇ ਜਗਤ ਨੂੰ ਪੈਦਾ ਕਰ ਦਿੱਤਾ ਹੈ। ਫਿਰ ਮਮਤਾ ਮੇਰ ਤੇਰ ਵਿੱਚ ਲਾ ਕੇ ਜੀਵਾਂ ਨੂੰ ਭਰਮ ਵਿੱਚ ਭੁਲਾਉਣਾ ਕੀਤਾ ਹੈ। ਇਸ ਮਨ ਤੇ ਸਭ ਪਿੰਡ ਪਰਾਣਾ, ਮਨ ਕੈ ਵਿਚਾਰ ਹੁਕਮ ਬੁੱਝ ਸਮਾਣਾ। ਇਸ ਮਨ ਦੇ ਸੰਸਕਾਰਾਂ ਤੋਂ ਹੀ ਸਾਰੇ ਪਿੰਡ ਸਰੀਰ ਤੇ ਪ੍ਰਾਣਾ ਸਵਾਸ ਚੱਲਦੇ ਵਾ ਮਨ ਸ਼੍ਰੋਮਣੀ ਪ੍ਰਭੂ ਦੀ ਸੱਤਾ ਤੋਂ ਹੀ ਸਾਰੇ ਸਰੀਰ ਤੇ ਪ੍ਰਾਣ ਚੱਲਦੇ ਹਨ। ਜੋ ਮਨੁੱਖ ਮਨ ਦੇ ਸਰੂਪ ਦਾ ਵਿਚਾਰ ਕਰਦਾ ਵਾ ਮਨ ਸ਼੍ਰੋਮਣੀ ਪ੍ਰਮਾਤਮਾ ਦਾ ਵਿਚਾਰ ਕਰਦਾ ਹੈ, ਉਹ ਪ੍ਰਭੂ ਦੇ ਹੁਕਮ ਨੂੰ ਬੁੱਝ ਕੇ ਉਸ ਦੇ ਸਰੂਪ ਵਿੱਚ ਸਮਾ ਜਾਂਦਾ। ਕਰਮ ਹੋਵੈ ਗੁਰ ਕਿਰਪਾ ਕਰੈ, ਇਹ ਮਨ ਜਾਗੈ ਇਸ ਮਨ ਕੀ ਦੁਬੈ। ਜਿਸ ਮਨੁੱਖ ਦੇ ਪੂਰਬਲੇ ਨਿਸ਼ਕਾਮ ਕਰਮ ਕੀਤੇ ਹੁੰਦੇ, ਉਸ ਉੱਪਰ ਗੁਰੂ ਆਪਣੀ ਕਿਰਪਾ ਮਿਹਰ ਕਰਦਾ, ਤਦੋਂ ਹੀ ਇਹ ਮਨ ਗਿਆਨ ਅਵਸਥਾ ਵਿੱਚ ਜਾਗਦਾ ਅਤੇ ਇਸ ਮਨ ਦੀ ਦੁਬਿਧਾ ਦਵੈਤ ਭ੍ਰਾਂਤੀ ਮਰ ਜਾਂਦੀ। ਮਨ ਕਾ ਸੁਭਾਉ ਸਦਾ ਬੈਰਾਗੀ, ਸਭ ਮਹਿ ਵਸੈ ਅਤੀਤ ਅਨੁਰਾਗੀ। ਸੋ ਇਸ ਦਾ ਕਹਿੰਦੇ ਮਨ ਦਾ ਜਿਹੜਾ ਸੁਭਾਅ ਆ ਨਾ, ਇਹ ਹਮੇਸ਼ਾ ਵਿਰਾਗ ਵਾਲਾ। ਅਰਥਾਤ ਜਿਵੇਂ ਕਿਸੇ ਪਾਤਸ਼ਾਹ ਦਾ ਛੋਟਾ ਪੁੱਤਰ ਸਭਾ ਵਿੱਚ ਆ ਗਿਆ, ਤਦੋਂ ਸਭਾ ਵਿੱਚ ਸਾਰੇ ਲੋਕ ਰਾਜੇ ਦਾ ਪੁੱਤਰ ਜਾਣ ਕੇ ਉਸ ਨੂੰ ਚੁੱਕਣ, ਪਰ ਉਹ ਪੁੱਤਰ ਹਰੇਕ ਦੀ ਸ਼ਕਲ ਦੇਖ ਕੇ ਉੱਤਰ ਕੇ ਅੱਗੇ ਚਲਿਆ ਜਾਵੇ ਕਿ ਇਹ ਮੇਰਾ ਪਿਤਾ ਨਹੀਂ। ਤਦੋਂ ਵਜ਼ੀਰ ਨੇ ਉਸ ਕੁੱਛੜ ਚੁੱਕ ਕੇ ਪਾਤਸ਼ਾਹ ਦੀ ਗੋਦੀ ਵਿੱਚ ਬਿਠਾ ਦਿੱਤਾ ਤੇ ਉਹ ਪਿਤਾ ਦੇ ਚਿਹਰੇ ਨੂੰ ਤੱਕ ਕੇ ਬਹੁਤ ਖੁਸ਼ ਹੋਇਆ ਤੇ ਆਰਾਮ ਨਾਲ ਉੱਥੇ ਹੀ ਬੈਠ ਗਿਆ। ਇਸੇ ਪ੍ਰਕਾਰ ਇਹ ਮਨ ਵੀ ਅਕਾਲ ਪੁਰਖ ਰੂਪੀ ਪਾਤਸ਼ਾਹ ਦਾ ਟਿੱਕਾ ਸੁਪੁੱਤਰ ਹੈ। ਸਭ ਪਦਾਰਥਾਂ ਦੀ ਸਭਾ ਲੱਗੀ ਹੋਈ, ਇਹ ਮਨ ਜਿਸ ਪਦਾਰਥ ਵਿੱਚ ਸੁੱਖ ਨਹੀਂ ਵੇਖਦਾ ਉਸ ਨੂੰ ਛੱਡ ਕੇ ਅੱਗੇ ਤੁਰ ਜਾਂਦਾ। ਇਉਂ ਮਨ ਬੈਰਾਗੀ ਹੋ ਕੇ ਇੱਕ ਥਾਂ ਤੇ ਟਿਕਦਾ ਨਹੀਂ। ਸੋ ਜਦੋਂ ਗੁਰੂ ਰੂਪੀ ਵਜ਼ੀਰ ਆਪਣੇ ਸ਼ਬਦ ਰੂਪੀ ਕੁਛੜ ਵਿੱਚ ਚੁੱਕ ਕੇ ਅਕਾਲ ਪੁਰਖ ਪਾਤਸ਼ਾਹ ਦੀ ਸਰੂਪ ਰੂਪੀ ਗੋਦ ਵਿੱਚ ਸਥਿਤ ਕਰ ਦਿੰਦੇ ਹਨ, ਤਦੋਂ ਇਹ ਅਬਿਨਾਸੀ ਪਦ ਪਾ ਲੈਂਦਾ। ਇਸ ਪ੍ਰਕਾਰ ਮਨ ਸਦਾ ਵੈਰਾਗੀ ਹੈ। ਸਭ ਮਹਿ ਵਸੈ ਅਤੀਤ ਅਨੁਰਾਗੀ। ਫਿਰ ਇਹ ਮਨ ਕਹਿੰਦੇ ਸਾਰਿਆਂ ਮੈਂ ਹੁੰਦਾ ਵਿੱਚ ਅਨੁਰਾਗੀ, ਪ੍ਰੇਮੀ ਤੇ ਅਤੀਤ ਅਸੰਗ ਹੋ ਕੇ ਵਸਦਾ। ਸੋ ਦੂਸਰਾ ਮਹਾਂਪੁਰਖ ਇਸ ਦਾ ਅਰਥ ਇਹ ਵੀ ਕਰਦੇ ਕਿ ਸਾਰਿਆਂ ਦਾ ਮਨ ਸ਼੍ਰੋਮਣੀ ਤੇ ਸੁਭਾਅ ਭਲੀ ਪ੍ਰਕਾਰ ਪ੍ਰਕਾਸ਼ਣ ਵਾਲਾ ਪ੍ਰਮਾਤਮਾ ਸਦਾ ਹੀ ਸਭ ਤੋਂ ਬੈਰਾਗੀ ਨਿਰਲੇਪ ਰਹਿੰਦਾ। ਜੋ ਪ੍ਰਭੂ ਸਾਰਿਆਂ ਵਿੱਚ ਵਸਦਾ ਹੋਇਆ ਵੀ ਸਭ ਤੋਂ ਅਤੀਤ, ਅਸੰਗ ਤੇ ਅਨੁਰਾਗੀ, ਮੋਹ ਤੋਂ ਰਹਿਤ ਰਹਿੰਦਾ ਹੈ। ਕਹਿਤ ਨਾਨਕ ਜੋ ਜਾਣੈ ਭੇਉ, ਆਦਿ ਪੁਰਖ ਨਿਰੰਜਨ ਦੇਉ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਜਿਹੜਾ ਮਨੁੱਖ ਇਸ ਭੇਦ ਨੂੰ ਜਾਣ ਲੈਂਦਾ, ਉਹ ਮਨੁੱਖ ਆਦਿ ਮੁੱਢ ਸਰੂਪ ਪੁਰਖ ਨਿਰੰਜਨ ਸ਼ੁੱਧ ਸਰੂਪ ਤੇ ਦੇਵ ਪ੍ਰਕਾਸ਼ ਸਰੂਪ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।